ਸਤਿ ਸ਼੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ। ਵੀਰੋ, ਸਾਡਾ ਅੱਜ ਦਾ ਵਿਸ਼ਾ ਹੈ ਮਨੁੱਖ ਦੀ ਜੰਗਲ ਤੋਂ ਸ਼ੁਰੂਆਤ। ਅਸੀਂ ਵੇਖੀਏ, ਪੁਰਾਣੇ ਸਮੇਂ ਵਿੱਚ ਸਾਰੀ ਧਰਤੀ ਜੰਗਲ ਸੀ। ਮਨੁੱਖ ਵੀ ਜਾਨਵਰਾਂ ਵਾਂਗ ਜੰਗਲ ਵਿੱਚ ਹੀ ਰਹਿ ਰਿਹਾ ਸੀ ਉਹਨਾਂ ਦੇ ਨਾਲ ਹੀ। ਤਾਂ ਮਨੁੱਖ ਨੇ ਜੋ ਵੀ ਬਣਾਇਆ, ਜੋ ਵੀ ਸਮਝਿਆ, ਉਹ ਆਪਣੀ ਅਕਲ ਨਾਲ, ਆਪਣੀ ਮਿਹਨਤ ਨਾਲ ਸਭ ਕੁਝ ਬਣਾਇਆ।
ਹਾਂਜੀ, ਜੋ ਵੀ ਉਹਨੇ ਬੋਲਣ ਵਾਸਤੇ ਭਾਸ਼ਾ, ਕੱਪੜੇ ਪਾਉਣੇ, ਅੱਗ, ਭੋਜਨ ਪਕਾਉਣਾ, ਸਭ ਕੁਛ ਮਨੁੱਖ ਨੇ ਕਰਿਆ ਜੀ। ਜਿੰਨੀ ਵੀ ਚੀਜ਼ਾਂ ਆਪਾਂ ਜਾਨਵਰ ਤੋਂ ਇਲਾਵਾ ਵਰਤਦੇ ਹਾਂ, ਉਹ ਇਕੱਲੀ ਇਕੱਲੀ ਚੀਜ਼ ਮਨੁੱਖ ਦੀ ਆਪਣੀ ਮਿਹਨਤ ਹੈ, ਉਹਦੀ ਆਪਣੀ ਖੋਜ ਹੈ। ਉਹਦੇ ਵਾਸਤੇ ਉਹਨੇ ਹਰੇਕ ਚੀਜ਼ 'ਤੇ ਹੌਲੀ ਹੌਲੀ ਸ਼ੁਰੂਆਤ ਕਰਕੇ ਉਸ 'ਤੇ ਖੋਜ ਕਰਦਾ ਕਰਦਾ ਅੱਗੇ ਵੱਧਦਾ ਗਿਆ ਹੈ ਅਤੇ ਹੌਲੀ ਹੌਲੀ ਆਪਣੀ ਮਿਹਨਤ ਨਾਲ ਜਾਨਵਰਾਂ ਤੋਂ ਅਲੱਗ ਹੋ ਕੇ ਆਪਣੀ ਇੱਕ ਅਲੱਗ ਦੁਨੀਆ ਵਸਾਈ।
ਕਿਉਂਕਿ ਜੇ ਆਪਾਂ ਵੇਖੀਏ ਨਾ ਵੀ ਜਾਨਵਰਾਂ ਤੋਂ ਮਨੁੱਖ ਨੂੰ ਅਲੱਗ ਕਰਨ ਵਾਲੀ ਸਿਰਫ ਇੱਕ ਉਹਦੀ ਆਪਣਾ ਦਿਮਾਗ, ਆਪਣੀ ਅਕਲ ਅਤੇ ਆਪਣੀ ਮਿਹਨਤ ਸੀ, ਹੈ ਨਾ?
ਹਾਂਜੀ, ਕੁਦਰਤ ਨੇ ਇਹਨੂੰ ਜੇ ਸੋਚਣ ਸਮਝਣ ਦੀ ਤਾਕਤ ਦਿੱਤੀ ਹੈ, ਅਕਲ ਦਿੱਤੀ ਹੈ, ਤਾਂ ਜਿਹਦੇ ਨਾਲ ਇਹਨੇ ਆਪਣਾ ਹੌਲੀ ਹੌਲੀ ਸੋਚਣਾ ਸਮਝਣਾ ਸ਼ੁਰੂ ਕੀਤਾ। ਅਤੇ ਹਰੇਕ ਚੀਜ਼ ਜੇ ਅੱਜ ਬੋਲਣ ਵਾਸਤੇ ਸਾਡੇ ਕੋਲ ਭਾਸ਼ਾ ਹੈ ਜੀ, ਤਾਂ ਮਨੁੱਖ ਨੇ ਆਪ ਮਿਹਨਤ ਕੀਤੀ ਹੈ, ਆਪ ਸਮਝਿਆ ਹੈ। ਅਤੇ ਜਾਨਵਰ ਅੱਜ ਸਾਡੇ ਅੱਜ ਸਾਹਮਣੇ ਨੇ, ਅੱਜ ਵੀ ਉਹ ਕੁਝ ਨਹੀਂ ਬੋਲ ਸਕਦੇ, ਨਾ ਦੂਜੇ ਨੂੰ ਸਮਝਾ ਸਕਦੇ ਨੇ। ਥੋੜ੍ਹੀ ਬਹੁਤੀ ਉਹਨਾਂ 'ਚ ਆਪਸ 'ਚ ਹੁੰਦੀ ਜੋ ਵੀ ਹੈ, ਪਰ ਜ਼ਿਆਦਾ ਉਹਨਾਂ ਤੋਂ ਨਹੀਂ। ਉਹ ਇਹ ਮਨੁੱਖ ਨੇ ਹੈ ਜੀ ਵੀ ਸਾਰੀ ਦੁਨੀਆ 'ਤੇ ਆਪਸ ਵਿੱਚ ਇੱਕ ਦੂਜੇ ਨਾਲ ਤਾਲਮੇਲ ਕਰਿਆ ਹੈ, ਇਹ ਭਾਸ਼ਾ ਕਰਕੇ ਹੋਇਆ। ਇੱਦਾਂ ਜੀ ਕੱਪੜੇ ਜੀ, ਇਹ ਵੀ ਮਨੁੱਖ ਆਪ ਅਹਿਸਾਸ ਹੋਇਆ ਵੀ ਅਸੀਂ ਨੰਗੇ ਹਾਂ, ਨਹੀਂ ਜਾਨਵਰ ਅੱਜ ਵੀ ਨੰਗੇ ਸਾਡੇ ਸਾਹਮਣੇ ਫਿਰਦੇ ਹੈ, ਉਹਨਾਂ ਨੂੰ ਕੋਈ ਫਰਕ ਨਹੀਂ ਹੈ ਜੀ। ਉਹਨਾਂ ਨੂੰ ਵੀ ਉਹਦੀ ਸਮਝ ਵਿੱਚ ਨਹੀਂ ਹੈ ਜੀ ਗੱਲ, ਇਹ ਮਨੁੱਖ ਨੂੰ ਆਈ ਸਮਝ ਜੋ ਵੀ ਹੈ ਜੀ।
ਹਾਂ, ਕਿਉਂਕਿ ਨਾ ਜੰਗਲ ਸਮੇਂ ਦੇਖੋ ਵੀ ਨਾ ਉਹਦੇ ਮੁਤਾਬਕ ਕੋਈ ਰੱਬ ਸੀ, ਠੀਕ ਹੈ ਜੀ। ਉਹਨੂੰ ਪਤਾ ਸੀ ਵੀ ਆਪਣੇ ਆਪ ਸਭ ਕੁਝ ਕਰਨਾ ਪੈਣਾ, ਆਪ ਸੋਚਣਾ ਪੈਣਾ, ਆਪਣੀ ਅਲੱਗ ਦੁਨੀਆ ਵਸਾਉਣੀ ਪੈਣੀ, ਆਪਣਾ ਇੱਕ ਪਰਿਵਾਰ, ਅੱਗੇ ਪੈਦਾਇਸ਼ ਸ਼ੁਰੂ ਕਰਨੀ ਪੈਣੀ ਹੈ। ਤਾਂ ਜੋ ਮਨੁੱਖ ਨੇ ਆਪਣੀ ਬਹੁਤ ਵਧੀਆ ਅਕਲ ਅਤੇ ਦਿਮਾਗ ਨਾਲ ਵਰਤ ਕੇ ਅੱਗੇ ਇੱਕ ਤਰੱਕੀ ਕੀਤੀ, ਜਿਹਦਾ ਅਸੀਂ ਅੱਜ ਆਪਾਂ ਦੇਖੋ ਸੁੱਖ ਮਾਣ ਰਹੇ ਹਾਂ।
ਹਾਂ, ਦੇਖ ਲਓ ਵੀ ਕਿਸੇ ਟਾਈਮ ਤਾਂ ਇਹੀ ਸੀ ਵੀ ਉਹਦੇ ਕੋਲ ਕੋਈ ਵੀ ਕਿਸੇ ਵੀ ਚੀਜ਼ ਦਾ ਗਿਆਨ ਨਹੀਂ ਸੀ। ਹਰੇਕ ਚੀਜ਼ ਦਾ ਉਹਨੇ ਆਪ ਗਿਆਨ ਲਿਆ ਹੈ, ਇਕੱਲੀ ਇਕੱਲੀ ਚੀਜ਼ ਵਾਸਤੇ ਉਹਨੇ ਆਪ ਮਿਹਨਤ ਕਰੀ ਹੈ। ਜੇ ਹੁਣ ਅਸੀਂ ਅੱਜ ਭੋਜਨ ਪਕਾ ਕੇ ਖਾਂਦੇ ਹਾਂ, ਤਾਂ ਉਹ ਵੀ ਮਨੁੱਖ ਨੇ ਕਰਿਆ। ਪਹਿਲੇ ਥੋੜ੍ਹੇ ਸੀ, ਪਹਿਲਾਂ ਤਾਂ ਮਨੁੱਖ ਮਾਸ ਖਾਂਦੇ ਹੋਣਗੇ, ਫਲ ਖਾਂਦੇ ਹੋਣਗੇ, ਅੱਗ ਬਾਲਣੀ ਤਾਂ ਉਹਨੂੰ ਆਉਂਦੀ ਨਹੀਂ ਸੀ। ਅਤੇ ਬਾਅਦ 'ਚ ਖੇਤੀ ਕਰਨੀ ਜੋ ਵੀ ਹੈ, ਹਰੇਕ ਚੀਜ਼ ਵੀ ਮਨੁੱਖ ਨੇ ਆਪ ਡਿਵੈਲਪ ਕਰੀ ਹੈ, ਆਪ ਸਮਝਿਆ, ਉਹਦੇ ਵਾਸਤੇ ਆਪ ਸ਼ੁਰੂ ਕਰਿਆ ਅੱਗੇ।
ਹਾਂ, ਕਿਉਂਕਿ ਹਰੇਕ ਬਿਮਾਰੀ ਦਾ ਵੀ ਆਪਣਾ ਇਲਾਜ ਆਪ ਜੰਗਲਾਂ ਤੋਂ, ਹੈ ਨਾ, ਵੀ ਜੜੀ ਬੂਟੀਆਂ ਦਾ ਆਪ ਸੋਚਿਆ, ਸਮਝਿਆ ਉਹਨਾਂ ਨੂੰ, ਆਪ ਇਲਾਜ ਕੀਤਾ। ਯਾਨੀ ਕਿ ਸਾਰਾ ਕੁਛ ਉਹਨਾਂ ਨੇ ਆਪਣੇ ਮੋਢੇ 'ਤੇ ਆਪ ਵਜ਼ਨ ਚੱਕਿਆ, ਤਾਂ ਉਹ ਸਫਲ ਹੋਇਆ।
ਇੱਦਾਂ ਹੀ ਜੇ ਹੁਣ ਜਿਹੜਾ ਸਾਡਾ ਧਰਮ ਦਾ ਜੀ, ਇਹ ਵੀ ਉਹਦੇ ਕੋਲ ਕੋਈ ਪਿੱਛੋਂ ਨਹੀਂ ਦਿੱਤਾ, ਇਹ ਵੀ ਉੱਥੋਂ ਸ਼ੁਰੂ ਹੋਇਆ ਜੀ। ਉਹਦੇ ਵਾਸਤੇ ਵੀ ਉਹਨੇ ਆਪ ਸਮਝਿਆ ਵੀ ਇਹ ਦੁਨੀਆ ਨੂੰ ਬਣਾਉਣ ਵਾਲਾ ਕੌਣ ਹੈ, ਕੌਣ ਨਹੀਂ ਹੈ, ਕਿੱਦਾਂ ਜੰਮਦੇ ਮਰਦੇ ਹੈ। ਇਹਦੇ ਵਾਸਤੇ ਵੀ ਉਹਨੇ ਆਪਣੀ ਖੋਜ, ਆਪਣਾ ਗਿਆਨ ਲਿਆ, ਬਣਾਇਆ ਹੈ। ਅਤੇ ਹੌਲੀ ਹੌਲੀ ਉਹਦੇ ਵਿੱਚ ਤਰੱਕੀ ਹੁੰਦੀ ਗਈ, ਸਮਝ ਆਉਂਦਾ ਗਿਆ ਤਾਂ ਚੇਂਜ ਹੁੰਦਾ ਗਿਆ। ਇਸ ਵਾਰ
ਹਾਂ, ਕਿਉਂਕਿ ਉਸ ਸਮੇਂ ਦੇਖੋ ਨਾ ਕੋਈ ਪਾਠ ਪੂਜਾ, ਨਾ ਕੋਈ ਕਰਮ ਕਾਂਡ ਹੈ ਨਾ, ਕੁਛ ਵੀ ਨਹੀਂ ਸੀ। ਜੋ ਸੋਚਿਆ ਉਹ ਵਰਤਿਆ, ਵਰਤ ਵਰਤ ਕੇ ਉਹ ਅੱਜ ਅੱਗੇ ਪਹੁੰਚਿਆ।
ਹਾਂ, ਜੇ ਅਸੀਂ ਦੇਖੀਏ ਉਸ ਟਾਈਮ ਦਾ ਵੀ ਜਿਹੜੇ ਹੁਣ ਆਪਾਂ ਧਾਰਮਿਕ ਚਿੰਨ੍ਹ ਹੈ, ਕੱਪੜੇ ਹੈ ਜੀ, ਹੁਣ ਧਾਰਮਿਕ ਘਰ ਹੈ, ਉਹ ਵੀ ਨਹੀਂ ਸੀ ਉਹਦੇ ਕੋਲ, ਬੰਦੇ ਕੋਲ ਅਕਲ ਨਹੀਂ ਸੀ ਬਣਾਉਣੇ ਦੀ। ਜੇ ਉਹ ਬਣੇ ਨੇ ਤਾਂ ਅੱਜ ਧਰਮ ਬਣੇ ਹੈ ਜੀ, ਧਰਮ ਵੀ ਕਿੱਦਾਂ ਰਹਿ ਜਾਂਦੇ।
ਜੇ ਅਸੀਂ ਵੇਖੀਏ ਨਾ ਵੀ ਜੇ ਉਸ ਟਾਈਮ, ਉਸ ਸਮੇਂ ਮਨੁੱਖ ਨਾ ਬਾਹਰੀ ਖੋਜ, ਆਪਣੀ ਅਕਲ ਨਾ ਵਰਤਦਾ, ਤਾਂ ਅੱਜ ਆਪਣੇ ਕੋਲ ਜੋ ਇਹ ਧਰਮ ਹੈ, ਨਿਸ਼ਾਨ ਹੈ, ਚਿੰਨ੍ਹ ਨੇ ਹੈ ਨਾ, ਜਾਂ ਪਾਠ ਪੂਜਾ ਜੋ ਵੀ ਅਸੀਂ ਅੱਜ ਕਰ ਰਹੇ ਹਾਂ ਹੈ ਨਾ, ਤਾਂ ਆਪਣੇ ਕੋਲ ਕੁਛ ਨਹੀਂ ਹੋਣਾ ਸੀ। ਉਹ ਸਾਰਾ ਕੁਛ ਆਪਣਾ ਨਾ ਮਨੁੱਖ ਨੇ ਆਪ ਤਿਆਰ ਕੀਤਾ।
ਹਾਂ। ਹਾਂ, ਜੇ ਮਨੁੱਖ ਨੇ ਜੀ ਖੋਜ ਕਰੀ ਹੈ, ਇਹ ਵੀ ਚੀਜ਼ਾਂ ਅੱਜ ਆਪਣਾ ਜਿਹੜਾ ਸਾਰਾ ਧਾਰਮਿਕ ਸਿਸਟਮ ਤਾਂ ਹੀ ਚੱਲ ਰਿਹਾ ਜੀ, ਉਹਨਾਂ ਖੋਜਾਂ ਕਰਕੇ ਅੱਗੇ ਵਧਿਆ ਹੈ। ਜੇ ਉਸ ਖੋਜਾਂ ਹੀ ਨਾ ਹੁੰਦੀਆਂ ਜੀ, ਫਿਰ ਧਰਮ 'ਚ ਰੱਬ ਤਾਂ ਆਪ ਤੇ ਦੇ ਕੇ ਨਹੀਂ ਗਿਆ ਵੀ ਕਿਹੜਾ ਪਹਿਰਾਵਾ ਪਾਉਣਾ ਹੈ, ਕਿਹੜੇ ਚਿੰਨ੍ਹ ਨੇ। ਇਹ ਵੀ ਮਨੁੱਖ ਦੀ ਖੋਜ ਕਰਕੇ ਚੱਲ ਰਹੇ ਨੇ ਜੀ।
ਹਾਂ, ਕਿਉਂਕਿ ਰੱਬ ਆਪ ਕੁਛ ਵੀ ਨਹੀਂ ਦੱਸ ਰਿਹਾ ਨਾ ਵੀ ਕਿਹੜਾ ਧਰਮ ਯਾਨੀ ਕਿ ਸਹੀ ਹੈ ਵੀ ਸੱਚ ਹੈ।
ਹੂੰ।
ਇਹਦਾ ਸਿਰਫ ਆਪਣੀ ਇੱਕ ਲੜਾਈ ਚੱਲ ਰਹੀ ਹੈ, ਕਰਮ ਕਾਂਡ ਚੱਲ ਰਹੇ ਹੈ ਇੱਕ ਦੂਜੇ ਨਾਲ। ਸਭ ਤੋਂ ਜਿਹੜੀ ਵੱਡੀ ਅੱਜ ਜੰਗ ਲੱਗੀ ਹੋਈ ਆ, ਉਹ ਮੇਨ ਆਪਣੀ ਹੁਣ ਧਰਮ ਦੀ ਲੱਗੀ ਹੋਈ ਹੈ।
ਹਾਂ, ਜ਼ਿਆਦਾ ਮੇਨ ਅੱਜ ਕੱਲ੍ਹ ਧਰਮ ਤਾਂ ਕਰਕੇ ਹੋ ਰਹੀ ਜੀ, ਜਿਹੜੀ ਲੜਾਈਆਂ ਹੋਈਆਂ ਜ਼ਿਆਦਾ, ਆਪਸ ਵਿੱਚ ਲੋਕਾਂ 'ਚ ਨਫ਼ਰਤ ਹੋ ਜਾਂਦੀ ਇੱਕ ਦੂਜੇ ਨੂੰ ਦੇਖ ਕੇ।
ਹਾਂ, ਕਿਉਂਕਿ ਨਾ ਪਹਿਲਾਂ ਕੋਈ ਮੂਰਤੀ ਯਾਨੀ ਕਿ ਲਾ ਲਓ ਕੁਛ ਵੀ ਨਹੀਂ ਸੀ, ਪੂਰਾ ਜੰਗਲ ਹੈ ਨਾ।
ਪਰ ਹਾਂ।
ਮਨੁੱਖ ਨੇ ਆਪ ਖੜ੍ਹਾ ਕੀਤਾ, ਹੁਣ ਆਪ ਹੀ ਉਹ ਤੋਂ ਡਰਨ ਲੱਗ ਗਿਆ, ਆਪ ਹੀ ਅੰਧ ਵਿਸ਼ਵਾਸ ਹੋ ਗਏ ਸਭ ਕੁਛ।
ਹਾਂ ਵੀ ਇਸ ਵਾਸਤੇ ਹੁਣ ਆਪਾਂ ਨੂੰ ਆਪ ਪਿੱਛੇ ਜਾ ਕੇ ਆਪ ਸੋਚਣਾ ਪੈਣਾ ਜੀ ਵੀ ਇਕੱਲੀ ਇਕੱਲੀ ਚੀਜ਼ ਮਨੁੱਖ ਦੀ ਬਣਾਈ ਹੋਈ ਹੈ, ਚਾਹੇ ਉਹ ਕੁਛ ਵੀ ਹੋਵੇ। ਜਿਹੜੀ ਚੀਜ਼ ਆਪਾਂ ਜਾਨਵਰ ਤੋਂ ਇਲਾਵਾ ਅੱਜ ਵਰਤਦੇ ਹਾਂ ਜੀ, ਉਹ ਮਨੁੱਖ ਦੀ ਮਿਹਨਤ ਹੈ, ਉਹਨੇ ਆਪਣਾ ਦਿਮਾਗ, ਉਸੀ ਦਾ ਗਿਆਨ ਹੈ, ਉਸੀ ਨੇ ਖੜ੍ਹੀ ਕੀਤੀ ਹੈ। ਜੇ ਪਹਿਲੇ ਮਨੁੱਖਾਂ ਨੇ ਬਣਾਈ ਹੈ ਤਾਂ ਅੱਜ ਸਾਡੇ ਕੋਲ ਵੀ ਹੱਕ ਹੈ, ਅਸੀਂ ਉਹਦੇ ਵਾਸਤੇ ਸੋਚ ਸਕਦੇ ਹਾਂ ਅੱਗੇ ਵੀ ਉਹਦੇ ਨਾਲ ਕੋਈ ਕਮੀ ਪਿੱਛੇ ਸਾਨੂੰ ਗਲਤ ਰਾਹ ਮਿਲ ਰਿਹਾ ਹੈ ਜਾਂ ਅਸੀਂ ਨਵਾਂ ਰਾਹ ਬਣਾਉਣਾ ਹੈ, ਉਹ ਅਸੀਂ ਅੱਜ ਕਰ ਸਕਦੇ ਹਾਂ। ਜੇ ਪਹਿਲੇ ਮਨੁੱਖ ਕਰ ਸਕਦੇ ਆ ਤਾਂ ਅੱਜ ਅਸੀਂ ਕਿਉਂ ਨਹੀਂ ਕਰ ਸਕਦੇ?
ਹਾਂਜੀ ਵੀਰੋ, ਤਾਂ ਸਾਡਾ ਵੀ ਅੱਜ ਫਰਜ਼ ਬਣਦਾ ਹੈ ਕਿ ਭਈ ਆਪਾਂ ਵੀ ਨਾ ਕੋਈ ਚੰਗੀ ਸੋਚ, ਕੋਈ ਸਮਝ ਨਾਲ ਇਹ ਸਮਾਜ ਨੂੰ, ਇਹ ਧਾਰਮਿਕ ਲੜਾਈਆਂ ਨੂੰ ਖਤਮ ਕਰਕੇ ਆਪਣੇ ਸਮਾਜ ਨੂੰ ਹੋਰ ਵਧੀਆ ਬਣਾ ਸਕੀਏ, ਜਿਹਦੇ ਨਾਲ ਸਾਡੇ ਸਮਾਜ ਨੂੰ ਬਹੁਤ ਵਧੀਆ ਅਤੇ ਨਵਾਂ ਰਾਹ ਮਿਲ ਸਕੇ।
ਹਾਂਜੀ ਵੀ ਜੀ, ਉਹਨਾਂ ਨੇ ਪਿੱਛੋਂ ਸਾਨੂੰ ਜੰਗਲਾਂ 'ਚੋਂ ਇੰਨੀ ਮਿਹਨਤ ਕਰਕੇ ਅੱਗੇ ਲਿਆ ਕੇ ਦੇ ਦਿੱਤਾ, ਤਾਂ ਅਸੀਂ ਅੱਜ ਥੋੜ੍ਹੀ ਬਹੁਤੀ ਮਿਹਨਤ ਕਰਕੇ ਅਸੀਂ ਵੀ ਕੋਸ਼ਿਸ਼ ਕਰੀਏ ਵੀ ਸਮਾਜ ਨੂੰ ਅੱਗੇ ਤੋਰੀਏ।